ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਰਹਾਉ। ਆਪਣੀ ਸਰਨ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨੇ ਵਿਰਲੇ ਜਾਤੇ। ਸੁਣੋ ਬਿਨਉ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੈ ਮੇਰੇ ਚੀਤਾ। ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਚਰਨ ਕਮਲ ਵਸੈ ਮੇਰੇ ਚੀਤਾ, ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਪੂਰਨ ਗੁਣ ਤਾਸ। ਗੁਰੂ ਰੂਪ ਗੁਰੂ ਪਿਆਰੀ ਸਵਾਰੀ ਸਾਧ ਸੰਗਤ ਜੀਓ, ਪੰਚਮ ਗੁਰੂ ਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਇਹ ਪਾਵਨ ਸ਼ਬਦ ਸੂਹੀ ਰਾਗ ਅੰਦਰ ਅੰਕਤ ਪ੍ਰਮਾਤਮਾ ਨੇ ਕੀਤਾ ਹੈ, ਉਚਾਰਨ ਕੀਤਾ ਹੈ। ਇਸ ਦੇ ਆਰੰਭ ਵਿੱਚ ਦਰਸ਼ਨਾਂ ਦਾ ਜ਼ਿਕਰ ਕੀਤਾ ਹੈ। ਪਹਿਲੀ ਪੰਕਤੀ ਤੇ ਦਰਸ਼ਨ ਦੇਖ ਜੀਵਾਂ ਗੁਰ ਤੇਰਾ ਆਇਆ ਹੈ। ਦਰਸ਼ਨਾਂ ਦੇ ਸੰਬੰਧ ਅੰਦਰ ਪੰਚਮ ਗੁਰਦੇਵ ਦਾ ਸੁੰਦਰ ਫਰਮਾਨ ਹੈ, ਸੁਣ ਯਾਰ ਹਮਾਰੇ ਸੱਜਣ ਇੱਕ ਕਰੋ ਬਨੰਤੀਆਂ, ਤਿਸ ਮੋਹਨ ਲਾਲ ਪਿਆਰੇ ਹਉ ਫਿਰਉ ਖੁਜੰਤੀਆਂ। ਤਿਸ ਦਸ ਪਿਆਰੇ ਸਿਰ ਧਰੀ, ਉਤਾਰੇ ਇੱਕ ਭੋਰੀ ਦਰਸ਼ਨ ਦੀਜੈ। ਪ੍ਰਭ ਸਿਉ ਮਨ ਲੀਨਾ ਜਿਉ ਜਲ ਮੀਨਾ, ਚਾਤ੍ਰਿਕ ਜਿਵੇਂ ਦਸੰਤੀਆਂ। ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆਂ। ਵਿਦਵਾਨਾਂ ਨੇ ਗ੍ਰੰਥਾਂ ਵਿੱਚ ਦਰਸ਼ਨ ਚਾਰ ਪ੍ਰਕਾਰ ਦਾ ਦੱਸਿਆ, ਲਿਖਿਆ ਹੈ, ਜਿਸ ਦਾ ਨਿਰਣਾ ਇਸ ਪ੍ਰਕਾਰ ਹੈ। ਪਹਿਲਾ ਹੈ ਸਰਵਣ ਦਰਸ਼ਨ, ਕਿ ਕੰਨਾਂ ਦੇ ਨਾਲ ਬਾਣੀ ਸਰਵਣ ਕਰਨੀ।
ਪ੍ਰੀਤਮ ਦੇ ਗੁਣ ਤੇ ਰੂਪ ਸੁਣ ਕੇ ਉਸ ਦੇ ਮਿਲਾਪ ਮਨ ਵਿੱਚ ਤਾਂਘ ਪੈਦਾ ਹੋਣਾ। ਮਹਾਰਾਜ ਕਹਿੰਦੇ ਨੇ, ਸੁਣ ਜੀਵਾ ਸੋਇ ਤੁਮਾਰੀ, ਤੂੰ ਪ੍ਰੀਤਮ ਠਾਕਰ ਅੰਤ ਭਾਰੀ। ਤੇ ਮਹਾਰਾਜ ਦੂਸਰਾ ਸ਼ਬਦ ਦੱਸਦੇ ਨੇ, ਕਹਿੰਦੇ ਗੁਰੂ ਜੀ ਦੀ ਸਿਫਤ ਸੁਣ ਕੇ ਗੁਰੂ ਸਾਹਿਬ ਦੇ ਦਰਸ਼ਨਾਂ ਦਾ ਮਨ ਅੰਦਰ ਚਾਅ ਪੈਦਾ ਹੋਣਾ। ਜਿਸ ਤਰ੍ਹਾਂ ਮਨਸੁਖ ਸਾਹੂਕਾਰ ਪਾਸੋਂ ਸੁਣ ਕੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਦਾ ਚਾਅ ਸ਼ਿਵਨਾਭ ਰਾਜੇ ਦੇ ਮਨ ਅੰਦਰ ਹੋਇਆ ਸੀ। ਸੰਗਲਾ ਦੀਪ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਾਜੇ ਦੇ ਯਾਦ ਕਰਨ ਤੋਂ ਉਸ ਨੂੰ ਦਰਸ਼ਨ ਦੇ ਕੇ ਤਾਰਿਆ ਸੀ। ਗੁਰੂ ਪਿਆਰਿਓ, ਇਹੋ ਜਿਹੀ ਤਾਂਘ ਹੋਈ ਉਹਦੇ ਕੋਲੋਂ ਉੱਥੇ ਸਾਰਾ ਕੁਛ ਕਰਵਾ ਕੇ ਗੁਰੂ ਮਹਾਰਾਜ ਅਲੋਪ ਹੋ ਗਏ ਸੀ। ਤੇ ਸੁੱਧ ਬੁੱਧ ਜਿਹੜੀ ਸੀ ਸੰਗਲਾ ਦੀਪ ਦਾ ਰਾਜਾ ਸ਼ਿਵਨਾਭ, ਤੇ ਗੁਰੂ ਪਿਆਰਿਓ ਕਹਿੰਦੇ ਉਹਨੂੰ ਫੇਰ ਦਰਸ਼ਨ ਦੇ ਕੇ ਮਹਾਰਾਜ ਨੇ ਨਿਹਾਲ ਕੀਤਾ ਸੀ। ਤੇ ਦੂਸਰਾ ਹੈ ਚਿੱਤਰ ਦਰਸ਼ਨ, ਜਿਹੜੀਆਂ ਆਪਾਂ ਆਮ ਫੋਟੋਆਂ ਵੇਖਦੇ ਹਾਂ। ਅੱਜ ਕੱਲ੍ਹ ਮੋਬਾਈਲ ਦਾ ਯੁੱਗ ਹੈ, ਵੀਡੀਓ ਕਾਲ ਤੇ ਆਪਾਂ ਜਦੋਂ ਵੀ ਗੱਲ ਕਰਦੇ ਹਾਂ ਇੱਕ ਦੂਸਰੇ ਦਾ ਚਿੱਤਰ ਦਿਸਦਾ ਹੈ। ਐਸੇ ਤਰ੍ਹਾਂ ਹੀ ਪਿਆਰੇ ਦੀ ਮੂਰਤ ਦਾ ਦਰਸ਼ਨ ਭਾਵ ਪ੍ਰੀਤਮ ਦੀ ਤਸਵੀਰ ਦਾ, ਜਾਂ ਕਹੋ ਫੋਟੋ ਦੇ ਦਰਸ਼ਨ, ਗੁਰਮਤਿ ਵਿੱਚ ਚਿੱਤਰ ਦਰਸ਼ਨ ਨੂੰ ਕੋਈ ਮਹਾਨਤਾ ਨਹੀਂ ਹੈ। ਤੇ ਫਿਰ ਵੀ ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਪੂਜਾ ਕਰਦੇ ਹਾਂ, ਫੋਟੋ ਰੱਖ ਲੈਂਦੇ, ਜਾਂ ਕਿਸੇ ਵੀ ਦੇਵੀ ਦੇਵਤੇ ਦੀ, ਕਿਸੇ ਨੇ ਸ਼ਿਵ ਦੀ ਰੱਖੀ ਹੈ, ਕਿਸੇ ਨੇ ਹਨੂੰਮਾਨ ਦੀ ਰੱਖੀ ਹੈ, ਕਿਸੇ ਨੇ ਸ਼ਨੀ ਦੇਵ ਦੀ ਰੱਖੀ ਹੈ। ਤੇ ਗੁਰੂ ਪਿਆਰਿਓ ਕਿਸੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਕਿਸੇ ਨੇ ਜਿਹਨੇ ਸ਼ਰਧਾ ਭਾਵਨਾ ਦੇ ਵਿੱਚ ਆ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਫੋਟੋ ਰੱਖ ਕੇ ਉਹਦੀ ਪੂਜਾ ਸੇਵਾ ਕਰਦੇ ਨੇ। ਤੇ ਮਹਾਰਾਜ ਕਹਿੰਦੇ ਪਖਾਨ ਗੜ੍ਹ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਓ, ਜੇ ਮੂਰਤ ਸਾਚੀ ਹੈ ਤਿਉ ਗੜਨ ਹਾਰੇ ਖਾਓ। ਕਿਉਂਕਿ ਮੂਰਤ ਮੂਰਤ ਤੋਂ ਪੈਦਾ ਹੁੰਦੀ ਆ, ਮੂਰਤ ਬਣਾਉਣ ਵਾਲਾ ਵੀ।
ਪਰ ਉਹਦੇ ਦਰਸ਼ਨ ਹੁੰਦੇ ਨੇ। ਮਨ ਦੇ ਵਿੱਚ ਸਰਧਾ ਭਾਵਨਾ ਦਰਸ਼ਨਾਂ ਦੀ ਹੁੰਦੀ ਹੈ, ਜਿਸ ਲਈ ਚਿੱਤਰ ਦਰਸ਼ਨ ਦਾ ਸਿਰਫ ਦਰਸ਼ਨ ਮਾਤਰ ਹੀ ਹਨ। ਮੋਹਨ ਮੀਤ ਕੋ ਚਿੱਤਰ ਲੇਖੈ ਭਾਈ, ਚਿੱਤਰ ਹੀ ਸੀ ਤੂੰ ਵਿਚਿੱਤਰ ਕਹਾ ਹੈ। ਮਹਾਰਾਜ ਕਹਿੰਦੇ, ਕਈ ਵਾਰ ਫੋਟੋ ਨੂੰ ਵੇਖ ਕੇ ਮਨ ਦੀ ਭਾਵਨਾ ਪੂਰੀ ਕਰ ਲਈਦੀ ਹੈ, ਦਰਸ਼ਨ ਕਰ ਲਈਦੇ ਨੇ। ਉਹਨੂੰ ਧੂਪ ਬੱਤੀ ਕਰਕੇ ਮਨ ਦੀ ਸਰਧਾ ਪੂਰੀ ਹੋ ਜਾਂਦੀ ਹੈ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮੂਰਤੀ ਪੂਜਾ ਦਾ ਵੀ ਖੰਡਨ ਕੀਤਾ ਹੈ। ਤੇ ਗੁਰੂ ਪਿਆਰਿਓ, ਤੀਸਰਾ ਜਿਹੜਾ ਹੈ ਸੁਪਨ ਦਰਸ਼ਨ, ਜਿਹੜਾ ਆਪਾਂ ਨੂੰ ਰਾਤ ਨੂੰ ਸੁੱਤੇ ਪਿਆਂ ਨੂੰ ਸੁਪਨੇ ਦੇ ਵਿੱਚ ਆਉਂਦਾ ਹੈ। ਕਈ ਵਾਰ ਸੁੱਤੇ ਹੋਈਦਾ, ਵੱਡੇ ਵੱਡੇ ਪਹਾੜਾਂ ਤੇ ਚਲੇ ਜਾਈਦਾ, ਵੱਡੇ ਵੱਡੇ ਗੁਰਦੁਆਰਿਆਂ ਦੇ ਵਿੱਚ ਦਰਸ਼ਨ ਹੋਣ ਲੱਗ ਜਾਂਦੇ ਨੇ, ਵੱਡੇ ਵੱਡੇ ਇਕੱਠ ਦਿਸਦੇ ਨੇ। ਤੇ ਗੁਰੂ ਪਿਆਰਿਓ, ਕਹਿੰਦੇ ਪਿਆਰੇ ਪ੍ਰੀਤਮ ਦੇ ਸੁਪਨੇ ਵਿੱਚ ਦਰਸ਼ਨ ਹੋਣੇ। ਤੇ ਮਹਾਰਾਜ ਭਗਤਾਂ ਨੇ ਵੀ ਕਈ ਵਾਰ ਕਿਹਾ, ਕਹਿੰਦੇ ਸੁਣ ਸਖੀਏ ਮੇਰੀ ਨੀਂਦ ਭਲੀ, ਮੈਂ ਆਪ ਅਨੜਾ ਪੀਰ ਮਿਲਿਆ। ਤੇ ਗੁਰੂ ਪਿਆਰਿਓ, ਸੁਪਨੇ ਦੇ ਵਿੱਚ ਉਸ ਪਰਮਾਤਮਾ ਦੇ ਦਰਸ਼ਨ ਹੋ ਜਾਣੇ, ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਅੱਖਾਂ ਖੁੱਲ੍ਹਦੀਆਂ ਨੇ, ਉਹੀ ਸਰੀਰ ਜਾਂ ਧਰਤੀ ਤੇ ਪਿਆ ਦਿਸੂ, ਜਾਂ ਮੰਜੇ ਤੇ ਅੱਖ ਖੁੱਲ੍ਹਦੀ ਹੈ, ਫਿਰ ਸੋਚੀਦਾ, ਇੱਧਰ ਆਦਰ ਦੇਖੀਦਾ ਵੀ ਕਿੱਥੇ ਤੁਰਿਆ ਫਿਰਦਾ। ਇਹਨੂੰ ਸੁਪਨ ਦਰਸ਼ਨ ਕਹਿੰਦੇ ਨੇ, ਸੁਪਨਾ। ਤੇ ਚੌਥਾ ਹੈਗਾ ਪ੍ਰਤੱਖ ਦਰਸ਼ਨ, ਗੁਰੂ ਦੇ ਸਨਮੁਖ ਹੋ ਕੇ ਆਪਾਂ ਦਰਸ਼ਨ ਕਰਨੇ। ਚੌਥਾ ਦਰਸ਼ਨ ਪਿਆਰੇ ਪ੍ਰੀਤਮ ਦਾ ਹੈ, ਸਾਖਸ਼ਾਤ ਦਾ ਦੀਦਾਰ ਕਰਨ। ਤੇ ਮਹਾਰਾਜ ਕਹਿੰਦੇ ਨੇ, ਆਦਿ ਸੱਚ ਅਗੋਚਰ ਲਖ ਨਿਰੰਜਣ, ਸੋ ਦੇਖਿਆ ਗੁਰਮੁਖ ਅੱਖੀਂ, ਅੱਖਾਂ ਦੇ ਨਾਲ ਦਰਸ਼ਨ ਕਰ ਲੈਣਾ। ਹੁਣ ਜਿਸ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਾ ਕੇ ਦਰਸ਼ਨ ਕਰਦੇ ਹਾਂ, ਇਹਦੇ ਚਰਨਾਂ ਦੇ ਵਿੱਚ ਸੀਸ ਝੁਕਾਈਦਾ, ਧੰਨ ਗੁਰੂ ਦਰਸ਼ਨ ਗ੍ਰੰਥ ਸਾਹਿਬ ਮਹਾਰਾਜ ਦੇ ਹੁੰਦੇ ਨੇ। ਤੇ ਗੁਰੂ ਪਿਆਰਿਓ, ਮਾਤਾ ਭਾਗਭਰੀ ਨੇ ਪ੍ਰਤੱਖ ਦਰਸ਼ਨ ਕੀਤੇ ਨੇ ਬੁਢਾਪੇ ਦੇ ਵਿੱਚ ਆ ਕੇ।
ਮਾਤਾ ਭਾਗ ਭਰੀ ਲਾਹੌਰ ਦੇ ਰਹਿਣ ਵਾਲੀ। ਇਹਨਾਂ ਨੇ ਦੇਖ ਲਓ, ਇੰਨੀ ਭਗਤੀ ਕਰਕੇ ਸਮਰੱਥਾ ਬਣਾ ਲਈ ਸੀ। ਇੱਕ ਸਰੀਰ ਕਹਿੰਦੇ ਲਾਹੌਰ ਦੇ ਵਿੱਚ ਹੁੰਦਾ, ਦੂਸਰੀ ਆਤਮਾ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਹੁੰਦੀ ਸੀ। ਚਿਰੰਕਾਲ ਕੀ ਲਾਗੀ ਉਡੀਕਾਂ, ਦਰਸਿਓ ਆਜ ਭਾਵ ਤੋ ਜੀ ਕਾ, ਗਹਿ ਰਕਾਬ ਕਰ ਬੀਨੇ ਉਚਾਰੇ, ਲੈ ਗਣਮਿਓ ਨਿਜ ਗ੍ਰਹਿ ਮਝਾਰੇ। ਸਤਿਗੁਰਾਂ ਨੇ, ਛੇਵੇਂ ਪਾਤਸ਼ਾਹ ਮਹਾਰਾਜ ਨੇ ਘਰੇ ਜਾ ਕੇ ਦਰਸ਼ਨ ਦਿੱਤੇ ਨੇ। ਚੋਲਾ ਬਣਾ ਕੇ ਬੈਠੀ ਸੀ, ਮਨ ਵਿੱਚ ਭਾਵਨਾ ਸੀ, ਕਿਤੇ ਐਵੇਂ ਹੀ ਸਵਾਸ ਨਾ ਨਿਕਲ ਜਾਣ ਬਿਨਾਂ ਦਰਸ਼ਨ ਕੀਤਿਆਂ ਤੋਂ। ਚੋਲਾ ਬਣਾ ਕੇ ਰੱਖਿਆ, ਮਨ ਦੇ ਵਿੱਚ ਭਾਵਨਾ ਤੇ ਸਰਧਾ ਸੀ। ਤੇ ਗੁਰੂ ਮਹਾਰਾਜ ਨੇ ਵਾਹਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ, ਭਗਤ ਰਵਿਦਾਸ ਜੀ ਵੀ ਐਂ ਹੀ ਲਿਖਦੇ, ਜਿੱਦਾਂ ਮਾਤ ਭਾਗ ਭਰੀ ਨੂੰ ਦਰਸ਼ਨ ਹੋਏ ਸੀ ਨਾ, ਉਸੇ ਤਰ੍ਹਾਂ ਹੀ ਕਹਿੰਦੇ ਭਗਤ ਰਵਿਦਾਸ ਜੀ ਨੇ ਵੀ ਸ਼ਬਦ ਉਚਾਰਨ ਕੀਤਾ, ਮਨ ਦੇ ਵਿੱਚ ਸਰਧਾ ਸੀ, ਭਾਵਨਾ ਸੀ, ਕਿਉਂਕਿ ਦਰਸ਼ਨਾਂ ਦੀ ਤਾਂਘ ਲੱਗੀ ਹੋਈ ਸੀ ਗੁਰੂ ਪਿਆਰਿਓ। ਇਸ ਵਾਸਤੇ ਮਹਾਰਾਜ ਕਹਿੰਦੇ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹੀ ਵਿਸ਼ਾ ਸੀ ਨਾ ਪਹਿਲਾਂ। ਤੇ ਸਤਿਗੁਰੂ ਕਹਿੰਦੇ ਨੇ, ਭਗਤ ਰਵਿਦਾਸ ਜੀ ਵੀ ਕਹਿ ਰਹੇ ਨੇ, ਹਮ ਸਰ ਦੀਨ ਨਾ ਤੁਮ ਸਰ ਅਪ ਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਨ ਅਬੋਲ। ਬਹੁਤ ਜਨਮ ਵਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸੱਚੇ ਪਾਤਸ਼ਾਹ, ਤੇਰੇ ਨਾਲੋਂ ਵਿਛੜ ਕੇ ਬਹੁਤ ਸਾਰੇ ਜਨਮ ਹੋ ਗਏ ਨੇ, ਤੇਰੇ ਦਰਸ਼ਨ ਨਹੀਂ ਹੋਏ। ਹੇ ਗੁਰੂ ਮਹਾਰਾਜ, ਕਿਰਪਾ ਕਰੋ, ਦਰਸ਼ਨ ਦਿਓ। ਇਹ ਰਵਿਦਾਸ ਭਗਤ ਦੀ ਅਰਦਾਸ ਸੀ, ਬੇਨਤੀ ਸੀ ਪ੍ਰਮਾਤਮਾ ਦੇ ਦਰਸ਼ਨਾਂ ਵਾਸਤੇ। ਤੇ ਐਸੇ ਤਰ੍ਹਾਂ ਹੀ ਭੱਟਾਂ ਨੇ ਵੀ ਮਹਾਰਾਜ ਦਾ ਜਸ ਕੀਤਾ ਹੈ।
ਭੱਟਾਂ ਨੇ ਸਵਈਆਂ ਅੰਦਰ ਦਰਸ਼ਨਾਂ ਦੇ ਸੰਬੰਧ ਵਿੱਚ ਕਥਨ ਕੀਤਾ ਹੈ, ਅਮੈ ਦ੍ਰਿਸ਼ਟ ਸੁਭ ਕਰੈ ਹਰਿ ਹੰਗ, ਪਾਪ ਸਗਲ ਮਲ, ਕਾਮ ਕ੍ਰੋਧ ਅਰ ਲੋਭ ਮੋਹ, ਵਸ ਕਰੇ ਸਭੇ ਬਲ। ਸਦਾ ਸੁਖ ਮਨ ਵਸੈ, ਦੁਖ ਸੰਸਾਰੈ ਖੋਵੈ। ਗੁਰ ਨਵ ਨਿਧ ਦਰਿਆਓ, ਜਨਮ ਹਮ ਕਾਲਖ ਧੋਵੈ। ਸੋ ਕਹੋ ਟਲ ਗੁਰ ਸੇਵੀਐ, ਐਨ ਸਹਿ ਸੁਭਾਏ। ਦਰਸ਼ਨ ਪਰਸੀਐ ਗੁਰੂ ਕੇ, ਜਨਮ ਮਰਨ ਦੁਖ ਜਾਏ। ਵਰਤਮਾਨ ਸਮੇਂ ਅੰਦਰ ਵੀ ਸ਼ਬਦ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੱਖ ਦਰਸ਼ਨ ਗੁਰਸਿੱਖ ਭਾਵਨਾ ਦੇ ਨਾਲ ਹਰ ਰੋਜ਼, ਹਰ ਥਾਂ, ਹਰ ਦੇਸ਼ ਵਿਦੇਸ਼ ਵਿੱਚ ਜਿੱਥੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਗੁਰਸਿੱਖ ਬੈਠੇ ਨੇ, ਉੱਥੇ ਜਾ ਕੇ ਦਰਸ਼ਨ ਕਰਦੇ ਹਨ। ਸਰਵਣ ਦਰਸ਼ਨ ਗੁਰ ਇਤਿਹਾਸ ਰਾਹੀਂ ਗੁਰੂ ਸਾਹਿਬ ਜੀ ਦੇ ਕਵੀ ਸੰਤੋਖ ਸਿੰਘ ਜੀ ਨੇ ਗੁਰ ਪ੍ਰਤਾਪ ਸੂਰਜ ਗ੍ਰੰਥ ਅੰਦਰ ਗੁਰਸਿੱਖਾਂ ਨੂੰ ਬੇਅੰਤ ਥਾਈਂ ਕਰਾਏ ਹਨ। ਗੁਰਬਾਣੀ ਸਰਵਣ ਕਰਦੇ ਨੇ, ਕੰਨਾਂ ਦੇ ਨਾਲ ਦਰਸ਼ਨ ਹੁੰਦੇ ਨੇ। ਚਿੱਤਰ ਦਰਸ਼ਨ ਕਰਦੇ ਨੇ 10 ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਰਾਹੀਂ ਗੁਰੂ ਦੇ ਚਿੱਤਰ ਦਰਸ਼ਨ ਕਰਦੇ ਨੇ, ਕਿਉਂਕਿ ਫੋਟੋਆਂ ਰਾਹੀਂ ਗੁਰਾਂ ਦੇ ਦਰਸ਼ਨ ਕਰਕੇ ਮਨ ਦੀ ਸ਼ਰਧਾ ਪੂਰੀ ਕਰ ਲੈਂਦੇ ਨੇ। ਸੁਪਨ ਦਰਸ਼ਨ ਭਾਵਨਾ ਵਾਲੇ ਪ੍ਰੇਮੀ ਨੇਮੀ ਸਿੱਖ ਗੁਰਾਂ ਨੂੰ ਹੁੰਦੇ ਨੇ। ਸੁੱਤੇ ਪਿਆਂ ਨੂੰ ਸੁਪਨੇ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਹੁੰਦੇ ਹਨ, ਕਿਉਂਕਿ ਮਨ ਦੀ ਭਾਵਨਾ ਦੇ ਨਾਲ, ਮਨ ਦੇ ਕਰਮਾਂ ਦੇ ਨਾਲ। ਇੱਥੇ ਸੰਖੇਪ ਰੂਪ ਵਿੱਚ ਚਾਰ ਤਰ੍ਹਾਂ ਦੇ ਦਰਸ਼ਨ ਦਾ ਜ਼ਿਕਰ ਕੀਤਾ ਗੁਰਬਾਣੀ ਅੰਦਰ। ਬੇਅੰਤ ਸ਼ਬਦ ਹਨ ਜਿਨ੍ਹਾਂ ਅੰਦਰ ਗੁਰਸਿੱਖਾਂ ਦੇ ਦਿਲ ਦੀ ਤਾਂਘ ਦਰਸ਼ਨਾਂ ਪ੍ਰਤੀ ਗੁਰਦੇਵ ਨੇ ਪ੍ਰਗਟ ਕੀਤੀ ਹੈ ਤੇ ਭਾਈ ਗੁਰਦਾਸ ਜੀ ਨੇ ਵੀ ਇਸੇ ਤਰ੍ਹਾਂ ਕਥਨ ਕੀਤਾ ਹੈ। ਸਤਿਗੁਰ ਦਰਸ਼ਨ ਸ਼ਬਦ ਅਗਾਧ ਬੋਧ, ਅਵਗਤ ਗਤ ਨਿਤ ਨਿਤ ਨਮੋ ਨਮः। ਦਰਸ ਧਿਆਨ ਅਰ ਸ਼ਬਦ ਗਿਆਨ, ਲਿਵ ਗੁਪਤ ਪ੍ਰਗਟ ਠੱਟ ਪੂਰਨ ਬ੍ਰਹਮ ਹੈ। ਨਿਰਗੁਣ ਸਿਰਗੁਣ ਕੁਸਮਾਵਲੀ ਸੁਗੰਧ ਸੰਦ ਏਕ ਅਨੇਕ ਰੂਪ ਗਮਤਾ ਅਗਮ ਹੈ। ਪਰਮ ਅਦਭੂਤ ਅਚਰਜ ਜੇ ਅਚਰਜ ਮੈਂ ਅਕਥ ਕਥਾ ਅਲਖ ਬਿਸਮੈ ਬਿਸਮ ਹੈ। ਭਾਈ ਗੁਰਦਾਸ ਦੀ ਬਾਣੀ ਜਿਹੜੀ ਮਹਿੰਗੀ ਹੈ ਭਾਈ, ਆਮ ਜੀਵਾਂ ਨੂੰ ਇਹਦੀ ਸਮਝ ਨਹੀਂ ਆ ਸਕਦੀ, ਪਰ ਗੁਰਦੇਵ ਦਾ ਪਾਵਨ ਬਾਣੀ ਅੰਦਰ ਇਹੀ ਫਰਮਾਨ ਹੈ ਕਿ ਪ੍ਰਤੱਖ ਰੂਪ ਵਿੱਚ ਦਰਸ਼ਨ ਕੀਤੇ ਤਦ ਹੀ ਸਫਲੇ ਹਨ ਜੋ ਗੁਰਸਿੱਖ ਜਗਿਆਸੂ ਅਥਾਹ ਸਰਧਾ ਤੇ ਪ੍ਰੇਮ ਨਾਲ ਗੁਰੂ ਸਾਹਿਬ ਦੇ ਦਰਸ਼ਨ ਕਰਦਾ ਹੈ। ਨਹੀਂ ਤਾਂ ਉਸ ਤਰ੍ਹਾਂ ਸਭ ਕੋਈ ਦਰਸ਼ਨ ਕਰ ਰਿਹਾ ਹੈ, ਭਾਵਨਾ ਤੇ ਪ੍ਰੇਮ ਤੋਂ ਬਿਨਾਂ ਦਰਸ਼ਨ ਕਰਨ ਦਾ ਬਹੁਤਾ ਲਾਭ ਨਹੀਂ ਹੁੰਦਾ। ਇਸ ਵਾਸਤੇ ਸਤਿਗੁਰਾਂ ਨੇ ਕਿਹਾ, ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗ ਸੰਸਾਰ, ਡਿਠੇ ਮੁਕਤ ਨਾ ਹੋਵੇ ਜੀਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਸ਼ਬਦ ਦੇ ਨਾਲ ਸੁਰਤੀ ਨਹੀਂ ਜੋੜਦਾ, ਮਨ ਨੀਵਾਂ ਨਹੀਂ ਕਰਦਾ, ਮਤ ਉੱਚੀ ਨਹੀਂ ਕਰਦਾ, ਓਨਾ ਚਿਰ ਮਹਾਰਾਜ ਕਹਿੰਦੇ ਭਾਈ ਭਾਵੇਂ ਹਰ ਰੋਜ਼ ਦਰਸ਼ਨ ਕਰਦਾ ਹੋਵੇ, ਉਹਦੇ ਬਿਰਥੇ ਜਾਂਦੇ ਨੇ, ਕਿਉਂਕਿ ਸਰਧਾ ਤੋਂ ਬਿਨਾਂ, ਭਾਵਨਾ ਤੋਂ ਬਿਨਾਂ ਕੋਈ ਚੀਜ਼ ਮਿਲਦੀ ਨਹੀਂ। ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਕਥਨ ਕਰਦੇ ਹਨ ਕਿ ਉਸ ਤਰ੍ਹਾਂ ਦਾ ਸਭ ਕੋਈ ਕਹੀ ਜਾਂਦਾ ਹੈ ਕਿ ਮੈਂ ਦਰਸ਼ਨ ਕਰੇ ਨੇ, ਮੈਂ ਤਸਵੀਰਾਂ ਦੇ ਦਰਸ਼ਨ ਕਰਦਾ, ਮੈਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਕਰਦਾ, ਕੋਈ ਕਹਿੰਦਾ ਮੈਂ ਬਾਬਾ ਦੀਪ ਸਿੰਘ ਦੇ ਦਰਸ਼ਨ ਕਰਦਾ। ਤੇ ਗੁਰੂ ਪਿਆਰਿਓ, ਦਰਸ਼ਨ ਕੀਤੇ ਹਨ, ਪਰ ਉਹ ਦਰਸ਼ਨ ਕਿਹੜੇ ਹਨ? ਇਸ ਦਰਸ਼ਨ ਕਰਨ ਦੇ ਨਾਲ ਮਨ ਗੁਰੂ ਸਰੂਪ ਦੇ ਦਰਸ਼ਨਾਂ 'ਚ ਹੀ ਅਭੇਦ ਹੋ ਜਾਂਦਾ ਹੈ। ਉਹ ਤਾਂ ਇੱਕਮਿਕ ਅਲੌਕਿਕ ਦ੍ਰਿਸ਼ਟੀ ਦਾ ਹੀ ਅਸਰ ਹੁੰਦਾ ਹੈ, ਕਿਉਂਕਿ ਜਿਹੋ ਜਿਹੇ ਗੁਰੂ ਦੇ ਦਰਸ਼ਨ ਕਰਦਾ, ਉਹੋ ਜਿਹਾ ਹੀ ਗੁਰੂ ਦੇ ਨਾਲ ਦਰਸ਼ਨ ਹੁੰਦੇ ਨੇ। ਭਾਈ ਗੁਰਦਾਸ ਜੀ ਕਹਿੰਦੇ, ਦਰਸ਼ਨ ਦੇਖਿਓ ਦੇਖਿਓ ਸਗਲ ਸੰਸਾਰ ਕਹੇ, ਕਵਨ ਦ੍ਰਿਸ਼ਟ ਸਿਉ ਮਨ ਦਰਸ ਸਮਾਈਐ। ਗੁਰੂ ਉਪਦੇਸ਼ ਸੁਣਿਓ ਸੁਣਿਓ ਸਭ ਕੋ ਕਹੈ, ਕਵਨ ਸੁਰਤ ਸੁਣ ਅੰਤ ਨ ਧਾਈਐ। ਜੈ ਜੈਕਾਰ ਜਪਤ ਜਗਤ ਗੁਰ ਮੰਤਰ ਜੀ, ਕਵਨ ਜੁਗਤ ਜੋਤੀ ਜੋਤ ਲਿਵ ਲਾਈਐ। ਦ੍ਰਿਸ਼ਟ ਸੁਰਤ ਗਿਆਨ ਧਿਆਨ ਸਰਬੰਗਹੀਨ, ਪਤਤ ਪਾਵਨ ਗੁਰ ਮੂੜ ਸਮਝਾਈਐ। ਗੁਰੂ ਦੀ ਸਮਝ ਤਾਂ ਹੀ ਆਉਂਦੀ ਹੈ ਜਦੋਂ ਗੁਰੂ ਆਪ ਸਮਝਾਉਂਦਾ ਹੈ, ਗੁਰੂ ਕਿਰਪਾ ਕਰਦਾ ਹੈ। ਇਸ ਵਾਸਤੇ ਮਹਾਰਾਜ ਕਹਿੰਦੇ, ਭਾਈ ਆਸ ਪਿਆਸੀ ਪੀਰ ਕੇ ਤਾਈ, ਜਿਉ ਚਾਤ੍ਰਿਕ ਬੰਦੂਰੈ, ਹਰ ਦਰਸ਼ਨ ਕੋ ਮੇਰਾ ਮਨ ਬਹੁਤ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰੇ।
ਇਸ ਵਾਸਤੇ ਮਨ ਦੇ ਵਿੱਚ ਭਾਵਨਾ ਤ੍ਰਿਖਾ ਹੋਣੀ ਚਾਹੀਦੀ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ। ਪੰਥ ਨਿਹਾਰੇ ਕਾਮਣੀ ਲੋਚਨ ਭਰੀ ਲੈ ਉਲਾਸਾਂ, ਉਰ ਨਾ ਭੀਜੇ ਪਗ ਨਾ ਖਿਸੇ ਹਰ ਦਰਸ਼ਨ ਕੀ ਆਸਾ। ਮਨ ਦੇ ਵਿੱਚ ਤਾਂਘ ਹੋਣੀ ਚਾਹੀਦੀ ਹੈ ਦਰਸ਼ਨਾਂ ਦੀ, ਗੁਰੂ ਦੀ ਕਿਰਪਾ ਹੁੰਦੀ ਹੈ। ਤੇ ਗੁਰੂ ਪਿਆਰਿਓ, ਸਤਿਗੁਰੂ ਬਖਸ਼ਿਸ਼ ਕਰਦੇ ਨੇ। ਜਿਨ੍ਹਾਂ ਦਾ ਵੀ ਮਨ ਅੰਦਰ ਪਵਿੱਤਰ ਹੁੰਦਾ ਹੈ ਨਾ, ਉਹਨਾਂ ਨੂੰ ਸਤਿਗੁਰ ਦੀ ਬਖਸ਼ਿਸ਼ ਹੋ ਜਾਂਦੀ ਹੈ। ਤੇ ਗੁਰੂ ਪਿਆਰਿਓ, ਆਪਾਂ ਵੀ ਅੰਮ੍ਰਿਤ ਵੇਲੇ ਉੱਠ ਕੇ ਮਹਾਰਾਜ ਦੇ ਦਰਸ਼ਨ ਕਰਿਆ ਕਰੀਏ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਉਹਨਾਂ ਦੇ ਦਰਸ਼ਨ ਕਰਨ ਦੇ ਨਾਲ ਹੀ ਸਾਡਾ ਜਿਹੜਾ ਜੀਵਨ ਸਫਲਾ ਹੁੰਦਾ ਹੈ। ਬਾਣੀ ਸਰਵਣ ਕਰਨ ਦੇ ਨਾਲ ਹੀ ਸਾਡਾ ਮਨ ਧਨ ਜਿਹੜਾ ਇਹ ਸਫਲਾ ਹੁੰਦਾ ਹੈ। ਸੇਵਾ ਕਰਨ ਦੇ ਨਾਲ ਤਨ ਜਿਹੜਾ ਇਹ ਸਫਲਾ ਹੁੰਦਾ। ਭਾਈ, ਸੇਵਾ ਹੀ ਤਨ ਦੇ ਨਾਲ ਹੁੰਦੀ ਹੈ। ਮਨ ਦੇ ਨਾਲ ਪ੍ਰੇਮ ਜਾਗਦਾ ਹੈ, ਭਾਵਨਾ ਦੇ ਨਾਲ ਉਹ ਸਤਿਗੁਰ ਦੀ ਕਿਰਪਾ ਹੁੰਦੀ ਹੈ। ਇਸ ਵਾਸਤੇ ਸਤਿਗੁਰੂ ਬਖਸ਼ਿਸ਼ ਕਰਨ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਨੇ। ਸਤਿਗੁਰੂ ਦੀ ਬਾਣੀ ਜਿਹੜੀ ਹੈ, ਇਹ ਆਪਾਂ ਸਰਵਣ ਕਰਿਆ ਕਰੀਏ ਭਾਈ, ਤੇ ਸਤਿਗੁਰੂ ਬਖਸ਼ਿਸ਼ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।